Amla Singh ਵਾਲੇ ਫੰਡ ਇਕੱਠਾ ਕਰ ਰਹੇ ਆ ਕੱਲ੍ਹ ਦੇ। ਫੰਡ ਆ ਜਿਹੜਾ ਕਿਸਾਨਾਂ ਮਜ਼ਦੂਰਾਂ ਨੇ ਬਹੁਤ ਵਧੀਆ ਸਾਡੀ ਮਦਦ ਕਰੀ ਆ। ਇਹਨਾਂ ਨੇ ਕੋਈ ਸਵਾਲ ਖੜ੍ਹੇ ਕਰੇ ਆ। ਸਵਾਲ ਆ ਸੱਚੀ ਹੋਈ ਉਹ ਸਾਨੂੰ ਵੀ ਲੱਗਦੇ ਆ, ਚੁੱਭਦੇ ਆ। ਇਹ ਕਹਿੰਦੇ ਵੀ ਜਿਹੜੇ ਕਿਸਾਨ ਪਾਣੀ ਛੱਡੀ ਫਿਰਦੇ ਆ ਹੁਣੇ ਖੇਤਾਂ ਦੇ ਵਿੱਚ, ਜ਼ਮੀਨਾਂ ਵਹਿ ਚੁੱਕੀਆਂ ਨੇ, ਮੀਂਹ ਪੈ ਗਿਆ। ਇਹ ਪਿਛਲੇ ਸਾਲ ਵੀ ਇਹੀ ਕੁਛ ਕਰਦੇ ਆ ਕਿਸਾਨ, ਬਿਨਾਂ ਵਜ੍ਹਾ ਜਿਹੜਾ ਪਾਣੀ ਆ ਉਹ ਖੇਤਾਂ ਦੇ ਵਿੱਚ ਛੱਡਿਆ ਜਾ ਰਿਹਾ। ਇੱਕ ਪਾਸੇ ਅਸੀਂ ਬੂੰਦ ਬੂੰਦ ਨੂੰ ਤਰਸਦੇ ਆ, ਨਹਿਰੀ ਪਾਣੀ ਪਿੱਛੇ ਲੜਾਈ ਹੋ ਰਹੀ ਆ। ਇਹ ਕਿਸਾਨਾਂ ਨੇ ਆਪ ਕਿਹਾ ਬਈ ਤੁਸੀਂ ਕਿਸਾਨ ਜਥੇਬੰਦੀ ਵਾਲੇ ਇਹ ਤੇ ਗੱਲ ਨਹੀਂ ਕਰਦੇ। ਅਸੀਂ ਅੱਗੇ ਵੀ ਵੀਡੀਓ ਪਾਈ ਸੀ ਬਈ ਸਾਨੂੰ ਕਿਸਾਨਾਂ ਨੂੰ ਜਿੰਨਾ ਚਿਰ ਅਸੀਂ ਝੋਨਾ ਨਹੀਂ ਲਾਉਣਾ, ਵਾਹਣ ਪਏ ਨੇ, ਜਦੋਂ ਅਸੀਂ ਝੋਨਾ ਲਾਉਣਾ ਉਦੋਂ ਕੱਦੂ ਕਰ ਲਈਏ। ਤੇ ਦੂਜੇ ਪਾਸੇ ਜਿਹੜੇ ਸੜਕ ਨੇ, ਸੜਕਾਂ ਦੇ ਜਦੋਂ ਅੱਗ ਲਾਉਂਦੇ ਆ ਕਿਸਾਨ, ਉਹ ਵੀ ਇਹਨਾਂ ਨੇ ਕਿਹਾ ਵੀ ਪੌਦੇ ਮੱਚਦੇ ਆ, ਉਹ ਪੌਦਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ। ਤੇ ਇੱਕ ਸੜਕਾਂ ਦੇ ਮਿੱਟੀ ਸਿੱਟਦੇ ਆ ਜਿਹੜੇ, ਉਦੋਂ ਬਾਅਦ ਭੜੀਂ ਕਰ ਦਿੰਦੇ ਆ ਤੇ ਪਾਣੀ ਸੜਕ ਤੇ ਹੀ ਖੜ੍ਹ ਜਾਂਦਾ ਤੇ ਫਿਰ ਉਹ ਸੜਕ ਆ ਜਿਹੜੀ ਟੁੱਟ ਜਾਂਦੀ ਆ। ਇਹ ਦੋ ਤਿੰਨ ਗੱਲਾਂ ਸਾਥੀਆਂ ਨੇ ਕਹੀਆਂ ਨੇ। ਇਹ ਸਾਰੇ ਕਿਸਾਨ ਨੇ ਪਿੰਡ ਦੇ Amla Singh ਵਾਲੇ ਦੇ। ਇਹ ਕਹਿੰਦੇ ਅਸੀਂ ਸਹਿਮਤ ਹਾਂ। ਕਿਸਾਨੋਂ ਸੱਚੀ ਸਹਿਮਤ ਹੋ ਤਾਂ ਬਾਹਾਂ ਖੜ੍ਹੀਆਂ ਕਰੋ ਬਈ ਸਾਨੂੰ ਪਾਣੀ ਨਹੀਂ ਬਿਨਾਂ ਝੋਨੇ ਤੋਂ ਛੱਡਣਾ ਨਹੀਂ ਚਾਹੀਦਾ। ਠੀਕ ਆ, ਅਸੀਂ ਪੱਠੇ ਸੈਂਦੇ ਆ, ਮੱਕੀ ਸੈਂਦੇ ਆ, ਪਰ ਇਹ ਕੀ ਆ ਯਾਰ, ਵਾਹਣ 'ਚ ਹੀ ਛੱਡੀ ਫਿਰਦੇ ਆ ਅਸੀਂ। ਇਸ ਕਰਕੇ ਬੇਨਤੀ ਨੂੰ ਪ੍ਰਵਾਨ ਕਰਿਓ ਬਈ ਅਸੀਂ ਲੋਕਾਂ ਦੇ ਸਵਾਲ ਆ ਜਿਹੜੇ ਉਹਨਾਂ ਨੂੰ ਵੀ ਸੰਬੋਧਿਤ ਹੋਏ ਆ ਤੇ ਇਹਨਾਂ ਨੇ ਗੱਲ ਵਧੀਆ ਕਰੀ ਆ। ਇੰਨੀਆਂ ਕੁ ਬੇਨਤੀਆਂ ਸੀ। ਧੰਨਵਾਦ।